ਕਈ ਬੰਦੇ ਨਾ ਦਾਰੂ ਪੀ ਕੇ, ਹਾਂ, ਦੋ ਚਾਰ ਬੰਦੇ ਇਹੋ ਜਿਹੇ ਹੁੰਦੇ ਸੀ ਪਿੰਡ 'ਚ, ਹਾਂ, ਕਿ ਉਹ ਅਗਲਾ ਕਹਿੰਦਾ, "ਯਾਰ ਪਰੇ ਦਫਾ ਹੋਣ ਦੇ, ਆਪਾਂ ਪਾਸੇ ਦੀ ਟੱਪ ਜਾਈਏ।" ਉਹ ਫਿਰ ਪੀ ਕੇ ਦਾਰੂ ਤੇ ਫਿਰ ਐਨ ਲਲਕਾਰਾਂ ਮਾਰਦੇ।
ਹੱਸਣਾ ਨਹੀਂ ਹੈਗਾ ਨਾਲੇ, ਹੱਸਣਾ ਨਹੀਂ।
ਕਦੋਂ ਛੱਡੋਗੇ?
Serious topic.
Time तो बताओ ਕੋਈ ਸੀਰੀਅਸ ਨਹੀਂ। ਮੈਂ ਟੌਪਿਕ। ਆਸਾ ਜਿਹੜਾ ਮੱਛਰ ਖਾਈ ਜਾਂਦਾ ਵਿਚਾਰੇ ਨੂੰ। ਹੁਣ ਆਪਾਂ ਕਹਿੰਦੇ ਨੇ ਕੂਲਰ ਮੂਹਰੇ ਪਏ, ਓਹੋ, ਗਰਮੀ ਹੈ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਖੁੰਬਰ ਪਿੰਡ, ਜੋ ਹਰਿਆਣੇ ਦੇ ਵਿੱਚ ਪੈਂਦਾ ਹੈ। ਇਹ ਪਿੰਡ ਦੇ ਵਿੱਚ ਕੀ ਕੀ ਹੈ, ਉਹ ਤੋਂ ਆਪਾਂ ਤੁਹਾਨੂੰ ਅੱਜ ਜਾਣੂ ਕਰਵਾਵਾਂਗੇ ਤੇ ਪਿੰਡ ਨੇ ਤਰੱਕੀ ਕਿੰਨੀ ਕੁ ਕੀਤੀ ਆ, ਉਹ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਪਿੰਡ ਦਾ ਮਾਹੌਲ ਕਿੱਦਾਂ ਦਾ, ਉਹ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਇਹ ਪਿੰਡ ਬਹੁਤ ਜ਼ਿਆਦਾ ਸੋਹਣਾ ਪਿੰਡ ਹੈ ਤੇ ਮੇਲ ਜੋਲ ਵਧੀਆ ਹੈਗਾ। ਤੇ ਬਾਕੀ ਆਪਾਂ ਅੱਗੇ ਗੱਲਬਾਤ ਕਰਾਂਗੇ ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ। ਤੇ ਪਿੰਡ ਦੇ ਵਿੱਚ ਜਿਹੜੀਆਂ ਜੋ ਜੋ ਵੀ ਚੀਜ਼ਾਂ ਹੈਗੀਆਂ ਨੇ, ਉਹ ਤਾਂ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਤੇ ਇਹਦੇ ਨਾਲ ਹੀ ਮੇਰੇ ਨਾਲ ਇੱਧਰ ਇਹ ਪਿੰਡ ਦਾ ਹੈਗਾ ਜੀ ਪੰਚਾਇਤ ਘਰ। ਇਹ ਪਿੰਡ ਦਾ ਪੰਚਾਇਤ ਘਰ ਆ ਤੇ ਸਰਪੰਚ ਸਾਹਿਬ ਦਾ ਨਾਮ ਹੈਗਾ ਗਾ ਗੁਰਪ੍ਰੀਤ ਸਿੰਘ ਸਮਾਗ। ਗੁਰਪ੍ਰੀਤ ਸਿੰਘ ਸਮਾਗ ਜੀ ਇੱਥੋਂ ਦੇ ਸਰਪੰਚ ਨੇ। ਤੇ ਬਾਕੀ ਅੱਗੇ ਤੁਹਾਨੂੰ ਚੀਜ਼ਾਂ ਤੋਂ ਜਾਣੂ ਕਰਵਾਉਣੇ ਆ, ਬਣੇ ਰਹੋ। ਲਓ ਜੀ, ਪਿੰਡ ਦੀ ਸ਼ੁਰੂਆਤ ਆਪਾਂ ਇੱਥੇ ਹੀ ਕਰ ਦਿੰਦੇ ਆ, ਤੁਹਾਨੂੰ ਇੱਥੇ ਹੀ ਦਿਖਾ ਦਿੰਦੇ ਆ ਵੀ ਪਿੰਡ ਕਿੱਦਾਂ ਦਾ ਹੋ ਸਕਦਾ। ਮੇਰਾ ਗਾਂਵ ਮੇਰੀ ਸ਼ਾਨ। ਤੇ ਕੰਧਾਂ ਦੇ ਉੱਤੇ ਜਿਹੜੀਆਂ ਪੇਂਟਿੰਗਾਂ ਬਣੀਆਂ ਹੋਈਆਂ, ਬਹੁਤ ਸੋਹਣੀਆਂ ਬਣੀਆਂ ਹੋਈਆਂ। ਇੱਧਰ ਦੇਖੋ, ਦੁੱਧ ਰਿੜਕੀ ਜਾਂਦੇ ਨੇ, ਜਿਹੜਾ ਆਪਣਾ ਪੁਰਾਣਾ ਵਿਰਸਾ ਹੈ, ਉਹ ਦਿਖਾਈਆਂ ਹੋਈਆਂ। ਇੱਧਰ ਭੰਗੜਾ ਤੇ ਇੱਧਰ ਬਲਦ ਰੇਹੜੀ, ਜੋ ਆਪਣੇ ਕਿਸਾਨ ਪਹਿਲਾਂ ਜ਼ਿਆਦੇ ਹੁੰਦੇ ਸੀਗੇ ਆਪਣੇ ਪੁਰਾਣੇ ਵਿਰਸੇ ਤੇ। ਵ੍ਰਿਕਸ਼ ਲਗਾਓ, ਪਰਿਆਵਰਨ ਬਚਾਓ। ਇਹ ਹਰਿਆਣੇ ਦਾ ਪਿੰਡ ਆ ਜੀ, ਤਾਂ ਕਰਕੇ ਇੱਥੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ। ਆਪਾਂ ਪੰਜਾਬ ਦੇ ਪਿੰਡ ਵੀ ਤੁਹਾਨੂੰ ਅੱਗੇ ਦਿਖਾਉਣੇ ਨੇ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬੀ 'ਚ ਲਿਖਿਆ ਹੁੰਦਾ ਹੈਗਾ। ਇੱਧਰ ਪੇੜ ਪੌਦੇ ਵੀ ਇਹ ਕੱਟਣੇ ਨਹੀਂ ਚਾਹੀਦੇ, ਠੀਕ ਹੈ ਜੀ। ਹਾਂ, ਕਹਿੰਦੇ पेड़ पौधे मत करो नष्ट, सांस लेने में होगा कष्ट। ਇਹ ਸਹੀ ਗੱਲ ਹੈ, ਇਹ ਆਪਾਂ ਨੂੰ ਕੱਟਣੇ ਨਹੀਂ ਚਾਹੀਦੇ। बेटी नहीं बेटों से कम, मिटा दो अपने सारे भ्रम। ਠੀਕ ਹੈ ਜੀ। ਚੀਜ਼ਾਂ ਬਹੁਤ ਘੈਂਟ ਘੈਂਟ, ਬਹੁਤ ਬਹੁਤ ਸੋਹਣੀਆਂ ਸੋਹਣੀਆਂ ਸ਼ਾਇਰੀਆਂ ਲਿਖੀਆਂ ਹੋਈਆਂ, ਜਿਹੜੀਆਂ ਆਪਾਂ ਨੂੰ ਇੱਕ ਗਿਆਨ ਦਿੰਦੀਆਂ ਨੇ। ਤੇ ਐਂ ਕਰਦੇ ਕਰਦੇ ਜੀ ਜਿੱਥੇ ਆਪਾਂ ਹੁਣ ਆ ਗਏ, ਇਹ ਆ ਗਿਆ ਜੀ ਇਹ ਪਿੰਡ ਦਾ ਸਰਕਾਰੀ ਸਕੂਲ। ਇਹ ਇਸ ਪਿੰਡ ਦਾ ਸਰਕਾਰੀ ਸਕੂਲ ਆ ਗਿਆ ਜੀ। ਤੇ ਇਹ 8ਵੀਂ ਕਲਾਸ ਦੇ ਤੱਕ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ। ਇਹ ਸਕੂਲ ਜੀ 8ਵੀਂ ਕਲਾਸ ਤੱਕ ਹੈ।
ਬਾਕੀ ਹੋਰ ਤੁਹਾਨੂੰ ਜਾਣੂ ਕਰਵਾਉਣੇ ਆ, ਬਣੇ ਰਹੋ, ਦੇਖਦੇ ਰਹੋ। ਤੇ ਬਾਕੀ ਸਕੂਲ ਚੈੱਕ ਕਰ ਲਓ, ਇੱਥੇ ਸਟਾਫ ਬਹੁਤ ਵਧੀਆ, ਬੱਚੇ ਵੀ ਬਹੁਤ ਪੜ੍ਹਦੇ ਨੇ। ਅੱਗੇ ਤੁਹਾਨੂੰ ਹੋਰ ਚੀਜ਼ਾਂ ਤੋਂ ਜਾਣੂ ਕਰਾਵਾਂਗੇ। ਹਾਂਜੀ, ਹੁਣ ਆਪਾਂ ਤੁਹਾਨੂੰ ਪਿੰਡ ਦੇ ਬੰਦਿਆਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਉਹਨਾਂ ਦੇ ਵਿਚਾਰ ਲਵਾਂਗੇ ਤੇ ਉਹ ਆਪਾਂ ਨੂੰ ਵਿਚਾਰ ਦੇਣਗੇ। ਠੀਕ ਹੈ ਜੀ, ਤੇ ਉਹ ਗੱਲਾਂ ਬਾਤਾਂ ਸੁਣਿਓ ਤੇ ਫਿਰ ਦੱਸਿਓ ਵੀ ਕਿੱਦਾਂ ਲੱਗ ਰਿਹਾ ਸੀ।
ਮਾੜਾ ਵੀ ਸੀਗਾ।
ਹਾਂ।
ਕਈ ਬੰਦੇ ਨਾ ਦਾਰੂ ਪੀ ਕੇ, ਦੋ ਚਾਰ ਬੰਦੇ ਇਹੋ ਜਿਹੇ ਹੁੰਦੇ ਸੀ ਪਿੰਡ 'ਚ, ਕਿ ਉਹ ਅਗਲਾ ਕਹਿੰਦਾ, "ਯਾਰ ਪਰੇ ਦਫਾ ਹੋਣ ਦੇ, ਆਪਾਂ ਪਾਸੇ ਦੀ ਟੱਪ ਜਾਈਏ।"
ਹਾਂ, ਹਾਂ,
ਉਹ ਫਿਰ ਪੀ ਕੇ ਦਾਰੂ ਤੇ ਫਿਰ ਐਨ ਲਲਕਾਰਾ ਮਾਰਦੇ ਤੇ ਦੁਕਾਨ ਵਾਲੇ ਕੋਲ ਜਾਂਦੇ, "ਦੇ ਓਏ ਸੇਬ।"
ਹਾਂ।
ਉਹ ਇੱਕ ਸੇਬ ਸੰਤਰਾ ਫੜਾ ਦਿੰਦਾ, ਹਾਂ, ਉੱਥੇ ਕਿੱਲੋ ਲਿਖ ਦਿੰਦਾ, "ਇਹ ਕਿੱਲੋ ਸੰਤਰੇ ਲੈ ਗਏ ਭਾਈ।"
ਲੈ ਗਏ।
ਸਾਡੇ ਮੈਂ ਸੇਠ ਸੀਗਾ ਇੱਕ, ਉਹ ਬਰਿਆ ਲੈਂਦਾ ਉਸ ਨੂੰ, ਸ਼ਰਾਬ ਵਾਲੇ ਆਏ ਨਾ, ਐ ਨਹੀਂ ਕਹਿੰਦਾ ਸੀਗਾ, ਹਾਂ, ਵੀ ਮੈਂ ਨਹੀਂ ਦਿੰਦਾ ਸ਼ਰਾਬ ਵਾਲੇ ਨੂੰ।
ਹਾਂ। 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 ਹਾਂ।
ਉਹ ਫੜਾ ਦਿੰਦਾ।
ਅੱਛਾ।
ਜੇ ਦੇ ਤਾ ਇੱਕ, ਹਾਂ, ਉੱਥੇ ਕਿੱਲੋ ਲਿਖ ਦਿੰਦਾ।
ਹਾਂ।
ਬਸ।
ਨਹੀਂ, ਫਰਕ ਤਾਂ ਵੀ ਪੈ ਗਿਆ ਪਹਿਲਾਂ ਵਾਲੇ ਜ਼ਮਾਨੇ ਹੁਣ ਠੀਕ ਹੈ?
ਪਹਿਲੇ ਨਾਲੋਂ ਮਾਹੌਲ ਠੀਕ ਹੈ। ਹਾਂ, ਹੁਣ ਪਹਿਲੇ ਨਾਲੋਂ ਠੀਕ ਹੈ।
ਪਹਿਲਾਂ ਵਾਲੇ ਜ਼ਮਾਨੇ ਨਾਲੋਂ?
ਪਹਿਲੇ ਇੱਕ ਬੰਦਾ ਹੀ, ਦੋ ਬੰਦੇ ਪਿੰਡ 'ਚ ਉਹ ਹੁੰਦੇ ਸੀਗੇ।
ਵੀ ਪਿੰਡ ਦਾ, ਤੁਹਾਡੇ ਪਿੰਡ ਦਾ ਮਾਹੌਲ ਆ?
ਹਾਂ, ਇੱਕ ਦੋ ਬੰਦੇ, ਦੋ ਤਿੰਨ ਬੰਦੇ ਇਹੋ ਜਿਹੇ ਸੀਗੇ ਬਸ, ਉਹ ਦਾਰੂ ਪੀ ਕੇ ਲਲਕਾਰਾ ਮਾਰਦੇ ਚੌਂਕ 'ਚ।
ਅੱਛਾ।
ਤੁਹਾਡੀ ਭੈਣ ਦੀ, ਤੁਹਾਡੀ ਐਂ ਫਲਾਣ, ਪੁੱਠੇ ਬੋਲਦੇ ਸੀਗੇ।
ਉਹ ਹੁਣ ਗਏ? ਠੀਕ ਹੈ।
ਉਹ ਗਏ।
ਤੇ ਜਿਵੇਂ ਹੁਣ ਤੁਹਾਡੇ ਪਿੰਡ ਦੀ ਜਿਹੜੀ ਹੁਣ ਤਾਂ ਵਧੀਆ ਭਾਈਚਾਰਾ?
ਹਾਂ, ਠੀਕ ਆ, ਉਹ ਭਾਈਚਾਰਾ ਠੀਕ ਆ, ਮੰਡੀਰ ਪਾਰਟੀ ਤਾਂ ਕਰ ਜਾਂਦੀ ਆ ਆਪ ਵਾਲਾ ਥੋੜਾ ਥੋੜਾ।
ਹਾਂ ਹਾਂ, ਚੱਲ ਐਂ ਤਾਂ ਹੁੰਦਾ ਹੀ ਆ ਮਾੜਾ ਮੋਟਾ ਤਾਂ।
ਉੱਥੇ ਤੁਹਾਡੇ ਹੜੋਲੀ ਵੀ ਹੈਗੇ ਆ ਬੰਦੇ ਤਾਂ।
ਹਾਂ ਹਾਂ।
ਹੈਂ?
ਹਾਂ।
ਤੇ ਹੜੋਲੀ ਵਾਲੇ ਸੜਕ ਤੇ ਕੀ ਹੁੰਦਾ ਇੱਥੇ?
ਹਾਂ, ਬਥੇਰਾ ਕੁਛ ਹੁੰਦਾ ਇੱਥੇ।
ਬਸ ਫਿਰ ਤੁਸੀਂ ਉਹੋ ਜਿਹੀ ਬੜੀ ਵੀ ਹੋਣਾ ਨਾ, ਇਹੋ ਜਿਹੀ ਭੇਜੋ ਮੌਕੇ ਤੇ ਫੜ ਕੇ।
ਭੇਜ ਦਾਂਗੇ।
ਹਾਂ।
ਪਾ ਦੂੰ, ਹੀ ਪਾ ਦੂੰ ਮੈਂ ਹੁਣ।
ਹਾਂ, ਉਹ ਪਾਓ।
ਕੱਟਦਾ ਨਹੀਂ ਹੈਗਾ ਹੁਣ।
ਹਾਂ।
ਠੀਕ ਆ, ਇਹ ਮੁੱਦਾ ਚੱਕ
ਮਾੜੇ ਕਰਮ ਕਰਦਾ, ਉਹਨੂੰ ਅੱਛੇ ਕਰਮ ਕਰਨੇ ਚਾਹੀਦੇ ਆ ਕਿ ਨਹੀਂ?
ਚੈੱਕ ਕਰਨੇ ਚਾਹੀਦੇ ਆ।
ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ।
ਹਾਂ, ਇਹ ਤਾਂ ਗੱਲ ਹੈ।
ਚਾਚੇ ਤਾਏ ਦਾ ਕਹਿਣਾ ਮੰਨਣਾ ਚਾਹੀਦਾ।
ਮੰਨਣਾ ਚਾਹੀਦਾ।
ਹੁਣ ਮਾਂ ਪਿਓ ਨੂੰ ਸਮਝਦੇ ਕੁਛ ਨਹੀਂ ਹੈ। ਕਹਿੰਦੇ ਅਸੀਂ ਹਾਂ ਜੋ ਕੁਛ ਹੈ।
ਹਾਂ, ਇਹ ਗੱਲ
ਚਲੋ, ਇਹਨਾਂ ਦੀ ਮਰਜ਼ੀ ਹੈ ਬੱਚਿਆਂ ਦੀ, ਇੰਨੀ ਕਹਿ ਸਕਦੇ ਆਪਾਂ।
ਹਾਂ।
ਬੋਲ ਸਿਆਪਤੀ ਰਾਮਚੰਦਰ ਜੀ।
ਜਿਵੇਂ ਹੁਣ ਤੁਹਾਡੇ ਪਿੰਡ ਦੀ ਜਿਹੜੀ ਆਹ ਵੀ ਵੋਟ ਹੈ, ਇਹ ਕਿੰਨੀ ਕੁ ਹੋਊਗੀ?
ਵੋਟ ਤਾਂ 1500-1600 ਹੈ।
15, ਫਿਰ ਤਾਂ ਠੀਕ ਹੀ ਆ, ਪਿੰਡ ਬਾਹਲਾ ਵੱਡਾ ਵੀ ਨਹੀਂ, ਬਾਹਲਾ ਛੋਟਾ ਵੀ ਨਹੀਂ।
1500-1600 ਇੰਨੀ ਹੈ ਵੋਟ। ਉਹ ਐਤਕੀ ਵੋਟ ਘਟੇ ਹੀ ਜ਼ਿਆਦਾ ਨੇ ਯਾਰ।
ਹਾਂ।
1500 ਇੰਨੀ ਰਹਿ ਗਈ, ਮੈਨੂੰ ਲੱਗਦਾ ਵੱਧਦੇ ਨਹੀਂ ਗੇ।
ਵਗ ਵੀ ਗਏ ਫਿਰ ਪਰਮਾਤਮਾ ਦੇ ਘਰੇ ਵਿਚਾਰੇ।
ਬਾਹਲੇ ਗਏ ਨੇ ਯਾਰ।
ਅੱਛਾ ਜੀ।
ਉਹ ਇੰਨੇ ਹੀ ਵੋਟ ਰਹਿਣਗੇ, 1500। ਅਗਲਾ ਇਲੈਕਸ਼ਨ ਆਊਗਾ ਨਾ ਅਗਲਾ, ਪੰਚਾਇਤੀ, 1500 ਹੀ ਲੱਭਣਗੇ, ਮੈਨੂੰ ਤਾਂ ਐਂ ਲੱਗਦਾ।
ਹਾਂ, ਹਾਂ, ਅੱਛਾ।
ਕਿਉਂ ਬੰਦੇ ਬਾਹਲੇ ਯਾਰ, ਮੌਤਾਂ ਬਾਹਲੀਆਂ ਹੁੰਦੀਆਂ।
ਬਾਹਲੀਆਂ ਹੋ ਜਾਂਦੀਆਂ ਨਾ।
ਹਾਂ।
ਅੱਜ ਕੱਲ੍ਹ ਦਾ ਬਾਕੀ ਪਤਾ ਵੀ ਨਹੀਂ ਲੱਗਦਾ।
ਵੋਟ ਬਣਦੇ ਘੱਟ ਨੇ, ਖਤਮ ਜ਼ਿਆਦਾ ਹੁੰਦੇ, ਖਤਮ ਜ਼ਿਆਦਾ ਹੁੰਦੇ ਨੇ।
ਖਤਮ ਜ਼ਿਆਦਾ ਹੁੰਦੇ ਨੇ।
ਇਹ ਪਤਾ ਨਹੀਂ ਕੀ ਚੱਕਰ ਆ, ਉਹ ਕਈ ਕਹਿੰਦੇ ਐਂ ਆ, ਵਾਹ ਹੈ।
ਪਰਮਾਤਮਾ ਹੀ ਜਾਣਦਾ।
ਨਹੀਂ, ਉਨੇ ਜੰਮਦੇ ਜੀ, ਉਨੇ ਮਰਦੇ ਨੇ।
ਉਨੇ ਮਰਦੇ ਆ ਨਾ। ਇਹ ਕੀ ਸਿਸਟਮ?
ਉਨੇ ਜੰਮਦੇ ਆ। ਹੁਣ ਦੁਨੀਆ ਕਿੰਨੀ ਵਧ ਰਹੀ ਹੈ, ਪਹਿਲਾਂ ਇੰਨੀ ਆਬਾਦੀ ਕਿੱਥੇ ਸੀ ਆਪਣੀ? ਹੁਣ ਤਾਂ ਆਬਾਦੀ ਬਹੁਤ ਹੋ ਰਹੀ ਹੈ।
ਹਾਂ।
ਹੈਂ? ਹੁਣ ਪਹਿਲਾਂ ਕੀ ਸੀਗਾ?
ਪਹਿਲਾਂ ਕੋਈ ਬੱਚੇ 12 ਕਰ ਲੈਂਦਾ, ਕੋਈ 10 ਕਰ ਲੈਂਦਾ, ਕੋਈ ਅੱਠ ਕਰ ਲੈਂਦਾ, ਕੋਈ ਪੰਜ ਕਰ ਲੈਂਦਾ। ਹੁਣ ਦੋ ਚਾਰ ਬੱਚੇ ਮਸਾਂ ਕਰਦੇ ਆ, ਕਿਉਂ ਮਹਿੰਗਾਈ ਜ਼ਿਆਦੇ ਹੈ।
ਮਹਿੰਗਾਈ ਹੈ।
ਇਸ ਕਰਕੇ ਤੇ ਦੁਨੀਆ ਓਨੀ ਵਧ ਰਹੀ ਹੈ।
ਉਹੀ ਪਾਲਣੇ ਔਖੇ ਹੋ ਜਾਂਦੇ ਆ। ਦੁਨੀਆ ਓਨੀ।
ਦੁਨੀਆ ਪਹਿਲਾਂ ਇੱਕ ਬਾਪ ਹੁੰਦਾ ਸੀ ਆਪਣਾ, ਹੁਣ ਤਿੰਨ ਚਾਰ ਆਪਾਂ ਹੋ ਰਹੇ ਹਾਂ।
ਤਿੰਨ ਚਾਰ, ਸਹੀ ਗੱਲ ਆ।
ਤੇ ਗਾਹਾਂ ਵਧਦੀ ਆਬਾਦੀ।
ਵਧਦੀ ਆ।
ਹਾਂ ਜੀ। ਬਾਕੀ ਇਹ ਤੁਹਾਡੀ ਕਿਸਮਤ ਹੁੰਦੀ ਹੈ।
ਕਿਸਮਤ ਹੁੰਦੀ ਆ। ਮੈਂ ਕੀ ਸਿਸਟਮ ਬਣਾਇਆ ਰੱਬ ਨੇ, ਹਨਾ? ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ, ਹਨਾ?
ਪਰਮਾਤਮਾ ਨੇ, ਹੈਂ। ਇਹ ਖੇਤੀ ਆਪਾਂ ਪਰਮਾਤਮਾ ਦੀ।
ਖੇਤੀ ਹੈ ਨਾ?
ਹਾਂ, ਖੇਤੀ।
ਬਸ ਜਿੰਨੀ ਕੁ ਫਸਲ ਹੀ ਲਾ ਲਾ, ਆਪਾਂ ਤਾਂ ਫਸਲਾਂ।
ਕੱਚੀ ਖੇਤੀ ਵੀ ਉਹਦੀ ਹੈ, ਕਿਤੇ ਡੁਬੋਈ ਜਾਂਦਾ, ਕਿਤੇ ਮੱਚ ਕੇ ਮਰੀ ਜਾਂਦੇ ਨੇ।
ਉਹਦੀ ਵੱਢ ਦੂ ਬਸ, ਹਨਾ?
ਇਹ ਦੁਨੀਆ ਨੇ ਬਣਾਈ ਹੋਈ ਰੀਤ ਹੈ ਪਰਮਾਤਮਾ ਨੇ।
ਪੰਜਾਬ 'ਚ ਤਾਂ ਬੁਰਾ ਹਾਲ ਹੀ ਆ।
ਬਾਹਲਾ ਨੁਕਸਾਨ ਤਾਂ ਬਾਹਲਾ ਹੋਇਆ ਉੱਥੇ।
ਬਾਹਲਾ।
ਪਾਣੀ ਦਾ ਪਾਣੀ ਢਾਲ ਪੁੱਠੀ ਕਰ ਗਿਆ, ਉਹ ਤਾਂ ਥੋੜਾ ਬਹੁਤ ਆ ਗਿਆ ਹੁਣ।
ਜਿਹੜੀ ਹੁਣ ਬਰੇਤੀ
ਜਿੱਥੇ ਉਹ ਇੱਕ ਵਾਰ ਟੱਪ ਗਿਆ, ਜਿਵੇਂ ਆਹ ਛੱਪੜ 'ਚ ਪੈ ਗਿਆ, ਇਹਦੇ ਪੁੱਠੇ ਕਿੱਧਰ ਜਾਊਗਾ ਇਹਦਾ?
ਬਰੇਤੀ 5-5 ਫੁੱਟ ਚੜ੍ਹ ਗਈ।
ਹਾਂ, ਬਰੇਤੀ ਦਾਣੇ ਨਹੀਂ ਹੋਣੀ।
ਬਰੇਤੀ ਚੱਕੀ ਜਾਂਦੇ ਆ ਹੁਣ ਵਿਚਾਰੇ, ਕੋਈ ਤੇਲ ਦੀ ਸੇਵਾ ਕਰੀ ਜਾਂਦਾ, ਐਂ ਤਾਂ ਚੱਲ ਐਂ ਵੀ ਸੇਵਾ ਵਾਲੇ ਬਾਹਲੇ ਨੇ, ਸੇਵਾ 'ਚ ਪਰਮਾਤਮਾ ਆਪੇ ਕਿਰਪਾ ਕਰਦਾ।
ਉਹ ਤਾਂ ਮਾਲਕ ਦੀ ਮੌਜ ਹੈ।
ਹਾਂ,
ਕੰਮ ਤਾਂ ਬਾਹਲਾ ਗਲਤ ਹੋਇਆ।
ਬਾਹਲਾ।
ਲੋਕ ਕਹਿੰਦੇ ਯਾਰ ਸਾਡੇ ਨਰਮਾ ਐਤਕੀਂ ਖਰਾਬ ਕਰਤਾ, ਝੋਨਾ ਖਰਾਬ ਕਰਤਾ। ਕੰਜਰ ਦਾ ਤੁਸੀਂ ਨਰਮੇ ਨੂੰ ਰੋਂਦੇ ਹੋ, ਅਗਲੇ ਕਹਿੰਦੇ ਉੱਜੜ ਘਰ ਦੇ ਘਰ, ਬੱਚੇ ਵੀ ਪਤਾ ਨਹੀਂ, ਆਪ ਪਤਾ ਨਹੀਂ ਕਿੱਥੇ ਹੈ।
ਇਹ ਤਾਂ
ਬਰਬਾਦ ਹੋ ਗਏ ਮਖਾਂ।
ਬਰਬਾਦੀ ਕਰਕੇ ਐਵੇਂ ਕਰਕੇ ਹੈ ਵੀ ਉਹ ਮੁਸਲਮਾਨ ਹੈ ਜਾਂ ਹਿੰਦੂ ਹੈ।
ਇਹ ਤਾਂ ਆਪਣੇ ਬਣਾਏ ਹੋਏ ਨੇ।
ਮੁਸਲਮਾਨਾਂ ਦੀ ਸੇਵਾ ਕਰਦੇ ਆ, ਮੁਸਲਮਾਨ ਆਪਣੀ ਸੇਵਾ ਕਰੀ, ਹੁਣ ਤੇ ਪੰਜਾਬ 'ਚ
ਕਰੀ ਜਾਂਦੇ ਆ, ਕਰੀ ਜਾਂਦੇ ਆ। ਇਹ ਤਾਂ ਯਾਰ
ਭੈਣ ਭਰਾ ਵਧੀਆ ਰਹਿੰਦੇ ਨੇ।
ਆਪਣੇ ਗੁਰੂ ਪੀਰਾਂ ਨੇ ਥੋੜੀ ਕਿਹਾ ਸੀ ਵੀ ਕੋਈ ਜਾਤ ਪਾਤ ਹੈਗੀ ਆ।
ਜਾਤ ਪਾਤ ਤਾਂ ਹੈ ਨਹੀਂ।
ਉਹਨਾਂ ਨੇ ਤਾਂ ਦੇਖੀ ਨਹੀਂ ਜਾਤ ਪਾਤ।
ਉਹ ਤਾਂ ਹੁਣ ਵੀ ਕਹਿੰਦੇ ਆ ਮੁਸਲਮਾਨ ਤਾਂ ਜਾਤ ਪਾਤ ਦੇਖੀ ਨਹੀਂ।
ਦੇਖੀ, ਕੋਈ ਵੀ ਨਹੀਂ ਦੇਖਦਾ, ਕੋਈ ਵੀ ਨਹੀਂ ਦੇਖਦਾ ਜਾਤ ਪਾਤ।
ਮਹਾਤਮਾ ਲੋਕ ਹੈ ਨਾ, ਹਾਂ, ਜੋ ਸੰਤ ਲੈਣ ਚ, ਚਾਹੇ ਮੁਸਲਮਾਨ ਹੈ, ਉਹ ਕਹਿੰਦੇ ਨੇ।
ਚਾਹੇ ਸਿੱਖ ਆ, ਚਾਹੇ ਈਸਾਈ ਹੈ।
ਮੁਸਲਮਾਨ ਹਿੰਦੂ ਦਾ ਇਹਦੇ ਚ ਕੋਈ
ਕੋਈ ਰੋਲ ਨਹੀਂ। ਹੈਂ? ਇਹ ਤਾਂ ਬਸ ਆਪਾਂ ਬੰਦਿਆਂ ਨੇ ਬਣਾਈਆਂ ਹੋਈਆਂ ਨੇ, ਜਿਹੜੇ ਸੰਤ ਉਹ ਥੋੜੀ ਮੰਨਦੇ ਜਾਤਾਂ ਪਾਤਾਂ ਨੂੰ, ਹਨਾ?
ਹਾਂ, ਨਾ। ਉਹ ਨਹੀਂ ਜਾਣਦੇ ਨਹੀਂ ਜਾਤ ਪਾਤ। ਉਹ ਤਾਂ ਕਰਮਾਂ ਦੇ ਅਨੁਸਾਰ ਹੈ। ਕਰਮ ਜਿਹੋ ਜਿਹਾ ਕਰਨਗੇ, ਉਹੀ ਜਾਤ ਤੇ।
ਜਿਵੇਂ ਹੁਣ ਜਿਹੜਾ ਹੁਣ ਉੱਥੇ ਉੱਤੇ ਨਿਬੇੜਾ ਹੋਊਗਾ, ਉਹ ਕਾਹਦਾ ਆਪਣੇ ਪੈਸਿਆਂ ਦਾ ਹੋਊਗਾ?
ਨਾ, ਹੈਂ? ਹੁੰਦਾ ਉੱਥੇ।
ਗੱਡੀਆਂ ਗੁੱਡੀਆਂ ਦਾ ਹੋਊਗਾ, ਜਿਹੜੀਆਂ ਆਪਣੇ ਕੋਲ ਹੁੰਦੀਆਂ ਨੇ?
ਕਰਮਾਂ ਦਾ ਨਿਬੇੜਨਾ ਓ, ਚਾਹੇ ਪੂਰਾ ਹਜ਼ਾਰ ਗੱਡੀ ਲਿਆ ਫਿਰ।
ਹਾਂ।
ਜੇ ਕਰਮ ਮਾੜਾ ਕਰੇ, ਉਹ ਤਾਂ ਬੜਾ ਜਾ ਕੇ ਤੈਨੂੰ ਚੜ੍ਹਾ ਹੀ ਦੇ ਬਾਕੀ ਜਗ੍ਹਾ। ਆ ਜਾ, ਤੇਲ ਕੀੜਾ ਵਾਲਾ ਕੁੰਡ ਮੈਂ ਠੋਕਾ। ਹੈਂ?
ਕਰਮਾਂ ਦੇ ਹੋਣਗੇ।
ਹਾਂ, ਕਰਮਾਂ ਦਾ ਕੀੜਾ ਕੁੰਡ ਮੈਂ ਠੋਕਾ, ਬੜਾ ਕੀੜਾ ਖਾਇਆ ਜਾ।
ਆਪਾਂ ਇੱਥੇ ਭੱਜੇ ਫਿਰਦੇ ਰਹਿਣਾ, ਪੈਸਾ ਇਕੱਠਾ ਕਰ ਲਈਏ ਨਾ।
ਤਾਂ ਖੰਭਾਂ ਦਾ ਹੱਥ ਵੀ ਲਵਾਵੇਗਾ, ਲੈ ਮਰ ਲੈ, ਮਰ ਲੈ, ਫੜ ਲੈ।
ਇਹ ਸਵਰਗ ਨਰਕ ਹੁੰਦਾ ਕਿਵੇਂ ਬਣਾ ਰੱਖਿਆ?
ਹੈ, ਹੁੰਦਾ ਸਭ ਕੁਛ ਹੈ।
ਹੈਂ? ਹੁੰਦੀ ਹੈ।
ਇੱਥੇ ਲਾ ਲੈ, ਉੱਥੇ ਲਾ ਲੈ, ਹੈ ਜ਼ਰੂਰ।
ਹੈਗਾ ਗਾ?
ਕਿਉਂ?
ਇਹ ਕਿੱਥੇ ਆਪਾਂ ਨੂੰ ਨਹੀਂ, ਇੱਥੇ ਹੀ।
ਕਿਉਂ, ਕੋਈ ਡੰਡਾ ਇੱਥੇ ਮਿਲ ਜਾਂਦਾ ਹੈ, ਕਿਸੇ ਨੂੰ ਬਾਅਦ ਚ ਮਿਲ ਜਾਂਦਾ, ਤੀਸਰੇ ਜਨਮ ਚ ਹੀ ਮਿਲ ਜਾਂਦਾ, ਦੂਸਰੇ ਚ ਹੀ ਮਿਲ ਜਾਂਦਾ ਹੈ। ਅੱਜ ਦਾ ਕਰਮ ਤੀਸਰੇ ਜਨਮ ਚ ਹੀ ਭੁਗਤਣਾ ਪੈ ਜਾਂਦਾ ਕਈ ਵਾਰੀ।
ਵੀ ਇੱਥੇ ਬੰਦਾ ਭੁਗਤ ਜਾਂਦਾ ਮੇਰੇ ਹਿਸਾਬ ਨਾਲ ਤਾਂ।
ਬੁੜੀਆਂ ਨੇ ਤੇ ਬੰਦਿਆਂ ਨੇ। ਇੱਕ ਬੰਦਾ ਸੀ, ਇੱਕ ਬੁੜ੍ਹੀ ਸੀ, ਤੇ ਉਹਨਾਂ ਦਾ ਕੀ ਹਾਲਤ ਹੋਈ ਸੀ, ਦੇਖੀ ਐ? 2-2 ਸਾਲ ਤਾਂ ਮੰਜੇ 'ਚ ਪਏ ਰਹੇ ਆ, ਐਡੇ ਐਡੇ ਸੁੰਡ ਪੈ ਗਏ ਸੀ, ਮੈਂ ਆਪ ਦੇਖੇ। ਸੁੰਡ ਬਾਈ, ਐਡੇ ਐਡੇ। ਲਵੇ ਨਹੀਂ ਕੋਈ ਲੱਗਦਾ ਸੀ ਉਹਨਾਂ ਦਾ ਘਰ ਦਾ ਬਾਲੀ ਵਾਰਸ।
ਵੀ ਕਰਮਾਂ ਦਾ ਫਲ ਆਪਾਂ ਨੂੰ ਮਿਲੂ।
ਇੱਥੇ ਹੀ ਮਿਲਦਾ ਬਾਈ, ਗਾਹਾਂ ਕਿਸੇ ਨੇ ਕੁਝ ਨਹੀਂ ਦੇਖਿਆ।
ਮੈਂ ਐਂ ਕਹਿਣਾ ਵੀ ਜਿਹੜਾ ਹੁਣ
ਗੱਲ ਨਹੀਂ, ਇਹ ਦੂਜੇ ਤੀਜੇ ਜਨਮ 'ਚ ਹੀ ਜਾ ਕੇ ਭੋਗਣਾ ਪੈਂਦਾ ਕਈ ਵਾਰੀ।
ਨਹੀਂ, ਜਿਵੇਂ ਹੁਣ ਮੈਂ ਤਾਂ ਐਂ ਕਹਿਣਾ ਵੀ ਜਿਹੜਾ ਹੁਣ ਇੱਥੋਂ ਵਗ ਗਿਆ, ਉਹ ਮੁੜ ਕੇ ਆਇਆ ਨਹੀਂ।
ਆਇਆ ਨਹੀਂ।
ਉੱਥੋਂ ਕੋਈ ਆਉਂਦਾ ਨਹੀਂ।
ਆਉਂਦਾ ਨਹੀਂ।
ਵੀ ਆਪਾਂ ਨੂੰ ਫਿਰ ਕੀ ਪਤਾ ਵੀ ਉੱਥੇ ਨਰਕ ਹੈਗਾ।
ਇੱਥੇ ਹੀ ਹੈ ਬਾਈ, ਸਭ ਕੁਝ ਇੱਥੇ ਹੀ
ਇੱਥੇ ਹੀ ਹੈ।
ਪਿਛਲੇ ਜਨਮ ਚੰਗਾ ਕਰਿਆ ਤੈਂ।
ਹਾਂ।
ਚੰਗਾ ਕਰਿਆ, ਵਧੀਆ।
ਹਾਂ।
ਆ ਇਸ 'ਚ ਤੂੰ ਪਾਪ ਕਰੀ ਜਾ, ਤਾਂ ਵੀ ਤੈਨੂੰ ਨਹੀਂ ਕੁਝ ਸੇਕ ਨਹੀਂ ਆਉਣਾ।
ਹਾਂ।
ਪਿਛਲੇ ਕਰਮ ਜਿਹੜੇ ਚੰਗੇ ਕਰੇ ਨਾ, ਉਹ ਸਾਥ ਦੇਈ ਜਾਂਦੇ ਨੇ।
ਸਾਥ ਦੇਈ ਜਾਂਦੇ ਨੇ।
ਚੰਗਾ ਜੀਵਨ ਭੁਗਤੇਗਾ, ਚੰਗੀ ਸੁੱਖ ਦੀ ਰੋਟੀ ਖਾ ਲੇਗਾ, ਸਭ ਕੁਝ ਤੇਰਾ ਇੱਥੇ ਹੀ
ਪੈ ਜਾਂਦਾ। ਕਈ ਵਾਰੀ ਇਸ ਜਨਮ 'ਚ ਆਪਾਂ ਹੱਥ ਹੱਥ ਵੀ ਰਿਜ਼ਲਟ
ਮੇਰੀ ਗੱਲ ਸੁਣ ਵੀਰੇ, ਕਈ ਬੰਦਿਆਂ ਨੂੰ ਇਸ ਟਾਈਮ ਰੋਟੀ ਨਹੀਂ ਨਸੀਬ ਹੁੰਦੀ।
ਹੱਥੋਂ ਹੱਥ ਆਉਂਦਾ ਹਨਾ। ਹਾਂ।
ਉਹਨਾਂ ਵਾਸਤੇ ਤਾਂ ਨਰਕ ਇੱਥੇ ਹੀ ਹੈ।
ਇੱਥੇ ਹੀ ਆ, ਸਹੀ ਗੱਲ ਆ।
ਹੈਂ? ਰੋਡਾਂ ਤੇ ਪਏ ਆ, ਇਹ ਜਿਹੜਾ ਮੱਛਰ ਖਾਈ ਜਾਂਦਾ ਵਿਚਾਰਿਆਂ ਨੂੰ। ਹੁਣ ਆਪਾਂ ਕਹਿੰਦੇ ਨੇ ਕੂਲਰ ਮੂਹਰੇ ਪਏ ਆ, ਓਹੋ, ਗਰਮੀ ਹੈ ਯਾਰ। ਹੈਂ? ਦੱਸ, ਨਰਕ ਸੁਰਗ ਹੈ ਕਿ ਨਹੀਂ ਹੈ?
ਹੈਗਾ।
ਬੜਾ ਲੰਮਾ ਚੌੜਾ ਜਾਣ।
ਜਿਹਨੂੰ ਕਹਿਣਾ ਸਵਰਗ ਤੇ ਨਰਕ ਸਭ ਕੁਝ ਇੱਥੇ ਹੀ ਹੈ।
ਇੱਥੇ ਹੀ ਹੈ ਬਾਈ, ਬਸ। ਕਹਾਂ ਕਿਸੇ ਨੇ ਦੇਖਿਆ?
ਉਹੀ ਤਾਂ ਮੈਂ ਕਹੀ ਜਾਂਦਾ।
ਆਪਣੇ ਪਿਓ ਦਾ ਦਿਨ ਵੇਖਿਆ?
ਕਿਸੇ ਨੇ ਵੀ ਦੇਖਿਆ? ਜਿਹੜਾ ਉੱਥੇ ਵਗ ਗਿਆ, ਉਹ ਮੁੜ ਕੇ ਨਹੀਂ ਆਉਂਦਾ।
ਕਿਉਂਕਿ ਆਪਾਂ ਨੂੰ ਦੱਸਣਾ ਹੋਊਗਾ ਵੀ ਉੱਥੇ ਨਰਕ ਹੈ ਜਾਂ ਸੁਰਗ ਹੈ?
ਕੁਛ ਨਹੀਂ ਦੱਸਦਾ, ਉਹ ਤਾਂ ਮੁੜ ਕੇ ਦਰਸ਼ਨ ਹੀ ਨਹੀਂ ਦਿੰਦੇ ਜਿਹੜੇ ਵਗ ਗਏ।
ਇੱਥੇ ਹੀ ਮਿਲੂਗਾ ਜੋ ਕੁਝ ਮਿਲ ਜੂਗਾ। ਨਰਕ ਸੁਰਗ ਇੱਥੇ ਹੀ ਹੈ। ਜਿਹਨੇ ਚੰਗੇ ਕਰਮ ਕਰੇ ਹੈ, ਚੰਗਾ ਖਾਣਾ ਦਾਣਾ ਖਾ ਲੂਗਾ, ਚੰਗਾ ਟਾਈਮ ਪਾਸ ਕਰ ਲੂ, ਜੀਵਨ ਸੌਖਾ ਟਪਾ ਲੂ। ਜਿਹਨੇ ਮਾੜੇ ਕਰਮ ਕਰੇ ਨਾ, ਇੱਥੇ ਹੀ ਉਹ ਭਰਾਵਾ ਭੋਗ ਲੂਗਾ।
ਭੋਗ ਲੂ ਹਨਾ।
ਰੋਟੀ ਵੀ ਨਹੀਂ ਨਸੀਬ ਹੁੰਦੀ, ਲੀੜਾ ਨਹੀਂ ਮਿਲਦਾ, ਕਈ ਵਿਚਾਰੇ ਨੰਗੇ ਫਿਰਦੇ ਨੇ।
ਜੇ ਮੈਂ ਹੁਣ ਇੱਕ ਗੱਲ ਹੋਰ ਪੁੱਛਣਾ ਵੀ ਆਪਾਂ ਨੂੰ ਕਿਸੇ ਦਾ ਮਾੜਾ ਕਰਨਾ ਚਾਹੀਦਾ ਕਿ ਨਾ?
ਮਾੜਾ ਕਰੋ ਨਾ, ਆਪਾਂ ਤਾਂ ਕਹਿੰਦੇ ਆ ਕੁੱਲ ਮਿਲਾ ਕੇ ਜਿਸ ਦਾ ਹੀ ਹੁੰਦਾ, ਚੰਗਾ ਕਰੋ।
ਫਿਰ ਲੋਕ ਕਿਵੇਂ ਜ਼ੋਰ ਲਾ ਰੱਖਿਆ ਲੋਕਾਂ ਨੇ ਵੀ ਮਾੜਾ ਕਰੀਏ ਕਿਸੇ ਦਾ?
ਮਾੜਾ ਉਹਨਾਂ ਨੂੰ ਬਸ ਕੋਈ ਸਵਾਦ ਹੀ ਐਸਾ ਫਿਰ।
ਬਸ ਸਵਾਦ ਐਸਾ ਪਰ ਤੇ ਫਿਰ ਜੇ ਉਹਨਾਂ ਨੂੰ ਭੁਗਤਣੇ
ਮਾੜਾ ਨਹੀਂ ਕਰਦੇ, ਆਪ ਦਾ ਮਾੜਾ ਕਰਦੇ।
ਜੇ ਭੁਗਤਣੀਆਂ ਪੈ ਗਈਆਂ।
ਆਪ ਦਾ ਮਾੜਾ ਕਰਦੇ, ਤੇਰਾ ਮਾੜਾ ਨਹੀਂ ਹੁੰਦਾ। ਮੈਂ ਕਰੂੰਗਾ ਨਾ ਮਾੜਾ ਤੇਰਾ, ਉਹ ਤੇਰਾ ਮਾੜਾ ਨਾ ਸਮਝ, ਤੂੰ ਤਾਂ ਭੁਗਤ ਲੇਗਾ, ਮੈਂ ਮਾੜਾ ਕਰਿਆ ਉਦੋਂ ਦੀ ਉਦੋਂ।
ਹਾਂ।
ਉਹ ਮੇਰੇ ਬਕਾਇਆ ਰਹਿ ਜਾਂਦਾ, ਫਿਰ ਪੁੱਠਾ ਜਮ੍ਹਾਂ ਹੋ ਜਾਂਦੇ ਨੇ ਮੇਰੇ।
ਉਹ ਫਿਰ ਲਿਸਟ ਜਾਰੀ ਹੋ ਜਾਂਦੀ ਹੈ।
<laughs> ਜਾਰੀ ਤਾਂ ਕੀ ਪਤਾ ਕਦੋਂ ਹੋਊਗੀ, ਪਰ ਉਹ ਜਮ੍ਹਾਂ ਹੋ ਜਾਂਦੀ ਹੈ।
ਹਾਂ, ਵੀ ਪਰਮਾਤਮਾ ਦੇ ਵਿੱਚ ਲਿਸਟ ਹੋ ਜਾਂਦੀ ਹੈ।
ਕਦੋਂ ਪੱਟ ਲੇ, ਕੀ ਪਤਾ ਅਗਲੇ ਜਨਮ 'ਚ ਪੱਟ ਲੇ।
ਹਾਂ, ਵੀ ਉਹਨੇ ਲੈ ਵੀ ਕਿਸੇ ਦੇ ਵੀ ਨਿਕਲ ਸਕਦੀ ਹੈ ਨਾ ਧੀਆਂ।
ਤੀਸਰੇ ਜਨਮ 'ਚ ਹੀ ਪੱਟ ਸਕਦਾ ਹੈ।
ਹੁਣ ਮੈਂ ਤੈਨੂੰ ਮਾਰੂੰਗਾ। ਤੂੰ ਤਾਂ ਮਰ ਗਿਆ, ਚੱਲ ਠੀਕ ਹੈ।
ਮੈਂ ਤਾਂ ਮਰ ਗਿਆ।
ਤੂੰ ਮਰ ਗਿਆ।
ਹਾਂ।
ਤੇ ਤੇਥੋਂ ਬਾਅਦ ਪਹਿਲਾਂ ਮੈਂ ਮਰੂੰਗਾ।
ਹਾਂ।
ਮਰੂੰਗਾ ਨਾ?
ਮਰੂੰਗਾ।
ਬਸ ਫਿਰ।
ਉਹ ਕਹਿੰਦੇ ਹੁੰਦੇ ਨਾ, ਕਹਿੰਦੇ ਵੀ ਜਿਵੇਂ ਆਪਾਂ ਕਿਸੇ ਦੀ ਕੰਧ ਡਿੱਗਾਂਗੇ, ਪਹਿਲਾਂ ਆਪਦੀ ਛੱਤ ਡਿੱਗੂਗੀ, ਸਹੀ ਆ ਉਹ ਗੱਲ? ਹੈਂ?
ਇੱਕ ਵੀਡੀਓ ਦੇਖੀ ਸੀ ਮੈਂ। ਹਾਂ। ਉਹ ਵੀਡੀਓ 'ਚ ਮੁੰਡਾ ਹੈ ਛੋਟਾ ਜਿਹਾ, 2 ਸਾਲ ਦਾ।
ਹਾਂ।
ਉਹ ਬੈਂਕ ਅਫਸਰ ਸੀਗਾ।
30 ਸਾਲ ਦਾ ਸੀਗਾ ਉਦੋਂ, ਜਦੋਂ ਉਸਨੂੰ ਮਾਰਤਾ।
ਹਾਂ।
ਉਹ ਜਦੋਂ ਅੱਗੇ ਜਨਮ ਲਿਆ, 2 ਤੋਂ 3 ਸਾਲ ਦਾ ਹੋ ਗਿਆ ਨਾ, ਉਹ ਘਰੇ ਉਹ ਮਾਂ ਪਿਓ ਬਣੇ ਸੀ ਨਾ, ਉਹਨਾਂ ਨੂੰ ਸਾਰਾ ਕੁਝ ਦੱਸਦੇ, ਮੇਰੇ ਬੱਚੇ ਐ, ਫਲਾਣੀ ਜਗ੍ਹਾ, ਥਾਂ ਵੀ ਦੱਸਿਆ, ਹੁਣ ਮੇਰੇ ਯਾਦ ਨਹੀਂ ਸਾਰੀ ਉਹ।
ਹਾਂ।
ਤੇ ਮੈਂ ਬੈਂਕ 'ਚ ਸੀਗਾ।
ਪੁਰਾਣਾ ਜਨਮ ਯਾਦ ਆ ਗਿਆ।
ਮੈਨੂੰ ਮਾਰਿਆ ਗਿਆ, ਮੈਂ ਸਾਰੀ ਦੱਸ ਦਿੰਦਾ ਹਿਸਟਰੀ ਆ ਕੇ, ਉਹ ਸਾਰਾ ਦੱਸਦਾ, ਫਲਾਣੀ ਥਾਂ ਘਰ ਹੈ, ਫਲਾਣੀ ਥਾਂ ਮੇਰੇ ਇੰਨੇ ਬੱਚੇ ਆ, ਮੈਂ ਤਾਂ, ਤੁਸੀਂ ਮੇਰੇ ਕੁਛ ਨਹੀਂ ਲੱਗਦੇ, ਮੇਰੇ ਤਾਂ ਪਿੱਛੇ ਹੈਗੇ ਆ। ਉਹਨੇ ਸਾਰੀ ਗੱਲ ਦੱਸੀ।
ਸਾਡਾ ਪੱਤਰਕਾਰ ਇੱਕ ਹੋਰ ਆ ਗਿਆ।
ਕਿਤੇ ਯਾਦ ਰਹਿ ਜਾਂਦੀ ਹੈ ਗੱਲ ਉਹ? ਪੁਰਾਣਾ ਜਨਮ ਯਾਦ ਰਹਿ ਜਾਂਦਾ ਕਿਸੇ ਦਾ?
ਹਾਂ, ਰਹਿ ਗਿਆ ਉਹਨੇ।
ਰਹਿ ਜਾਂਦਾ।
ਉਹ ਦੱਸੀ ਜਾਂਦਾ ਸੀ ਵੀਡੀਓ 'ਚ, ਉਹ ਝੂਠ ਸੀ ਸੱਚ ਸੀ, ਮੈਨੂੰ ਨਹੀਂ ਪਤਾ।
ਚੰਗੇ ਕਰਮ ਕਰੇ ਉਹਨਾਂ ਦੇ ਯਾਦ ਰਹਿ ਜਾਂਦਾ।
ਰਹਿ ਜਾਂਦਾ।
ਗੱਲ ਦਾ ਉਹ ਉਹਨਾਂ ਨੂੰ ਪਤਾ, ਦੱਸੀ ਜਾਂਦਾ ਸੀ।
ਆਪਣੇ ਤਾਂ ਨਹੀਂ ਯਾਦ ਹੈ ਕਿਸੇ ਦੇ ਵੀ ਆਪਾਂ ਕੀ।
ਆਪਾਂ ਚੰਗੇ ਕਰ ਹੀ ਨਹੀਂ ਸਕਦੇ, ਆਪਾਂ ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਪਿਆ ਸਕਦੇ ਆਪਾਂ। ਉਹ ਵੀ ਅਗਲੇ ਨੂੰ ਕਹਾਂਗੇ ਫੜਾਈਂ ਯਾਰ।
ਹਾਂ, ਗੱਲ
ਮੁਕੇਸ਼ਾ, ਓ ਮੁਕੇਸ਼ਾ।
ਗੱਲ ਸਹੀ ਹੈ ਨਾ। ਆਹ ਚਾਹ ਤਾਂ ਫੇਰ ਵੀ ਪੀ ਲੇਗਾ, ਭਲਾ ਇੱਧਰ ਗੱਲਾਂ ਦੇ ਕਹੀ ਹੋਈ।
ਉਹ ਵੀ ਦੂਜੇ ਬੰਦੇ ਨੂੰ ਕਹਾਂਗੇ ਪਾਣੀ ਦਾ ਗਲਾਸ ਦੇਈਂ ਯਾਰ। ਹੈਂ?
ਗੱਲ
ਹੁਣ ਕਈ ਬਹੁਤ ਵਾਰੀ ਦੇਖਿਆ, ਗੁਰੂ ਘਰਾਂ 'ਚ ਜਾਂਦੇ, ਸੇਵਾ ਕਰਨ ਜਾਂਦੇ ਆ ਬਾਈ ਯਾਰ ਉੱਥੇ, ਸੇਵਾ ਕਰਾਂਗੇ ਯਾਰ ਗੁਰੂ ਘਰ 'ਚ। ਕਈ ਵਾਰੀ ਦੇਖਿਆ ਮੈਂ ਪਰਚਾ ਕੇ, ਜੇ ਮੈਨੂੰ ਕਹਿ ਤਾ ਨਾ ਪਾਣੀ ਦਾ ਗਲਾਸ ਲਿਆ ਕੇ ਦੇਈਂ ਯਾਰ ਇੱਕ, ਮੈਂ ਗਾਹਾਂ ਵਾਲੇ ਨੂੰ ਸਵਾਲ ਪਾਊਂਗਾ।
ਇਹ ਸਹੀ ਗੱਲ ਆ।
ਹੈਂ?
ਸਹੀ ਗੱਲ ਆ।
ਗਾਹਾਂ ਵਾਲਾ ਗਾਹਾਂ ਵਾਲੇ ਨੂੰ ਸਵਾਲ ਪਾਊ, ਚੌਥੀ ਪੰਜਵੀਂ ਥਾਂ ਤੇ ਸਵਾਲ ਪਊਗਾ ਕਿਤੇ, ਫੇਰ ਤੈਨੂੰ ਪਾਣੀ ਦਾ ਗਲਾਸ।
ਪਾਣੀ ਦਾ ਗਲਾਸ।
ਉਹ ਵੀ ਇਹ ਨਹੀਂ ਪਤਾ ਵੀ ਤੈਨੂੰ ਜਾ ਕੇ ਲਿਆਉਣਾ ਪੈ ਜੇ।
ਕਿਤੇ ਟਾਲ ਵੀ ਹੋ ਸਕਦੀ ਹੈ।
ਵੀ ਯਾਰ ਖੜ ਜਾ ਯਾਰ।
ਉਹ ਫਿਰ ਅਗਲਾ ਲਾਸਟ ਵਾਲਾ ਬੰਦਾ ਕਹਿੰਦਾ, ਤੂੰ ਹੀ ਲਿਆਉਣਾ ਯਾਰ ਜਾ ਕੇ।
ਤੂੰ ਆਪ ਹੀ ਚੱਕ ਲਿਆ ਯਾਰ, ਉਹਨੂੰ ਕਹੀ ਜਾਂਦਾ ਹੈਗਾ। ਹੈਂ?
ਇਹ ਗੱਲ ਸਹੀ ਹੈ ਨਾ।
ਹੈਂ?
ਨਾ ਯਾਰ, ਗੱਲਾਂ ਬਹੁਤ ਘੈਂਟ ਆ ਸੱਚੀ।
ਨਹੀਂ, ਮਜ਼ਾਕ ਨਹੀਂ ਕਰਦਾ, ਦੇਖੇ ਆ ਪਰਚਾ।
ਹਕੀਕਤ ਹੈ ਨਾ ਇਹ।
ਹਕੀਕਤ ਹੈ, ਬਿਲਕੁਲ ਹਕੀਕਤ ਹੈ।
ਸਹੀ ਹੈ।
ਚਾਹ ਪਾਣੀ ਪੀਣਾ ਹੈ ਤਾਂ ਘਰੇ ਵਗ ਚੱਲਦੇ ਆ।
ਬਸ ਧੰਨਵਾਦ ਜੀ।
ਹੈਂ?
ਆਹੀ ਤਾਂ ਪਿੰਡਾਂ ਦਾ ਮਾਹੌਲ ਹੈ।
ਪਿੰਡਾਂ ਦਾ ਮਾਹੌਲ।
ਪਿੰਡਾਂ ਦਾ ਮਾਹੌਲ ਇਹੀ ਹੈ। ਹੁਣ ਆਪਾਂ ਸ਼ਹਿਰਾਂ 'ਚ ਜਾਂਦੇ ਹਾਂ ਨਾ, ਸ਼ਹਿਰਾਂ 'ਚ ਉੱਥੇ ਗਵਾਂਢੀ ਨੂੰ ਗਵਾਂਢੀ ਵੀ ਨਹੀਂ ਪੁੱਛਦਾ।
ਨਹੀਂ ਪੁੱਛਦਾ।
ਹੁਣ ਮੈਂ ਦੇਖ ਲਓ, ਮੈਂ ਤੁਹਾਨੂੰ ਜਾਣਦਾ ਵੀ ਨਹੀਂ।
ਹਾਂ।
ਤੇ ਫੇਰ ਵੀ ਕਿਹਾ ਵੀ ਯਾਰ ਚਾਹ ਪਾਣੀ ਪਈ, ਚਾਹ ਪਾਣੀ ਪੀਣਾ, ਰੋਟੀ ਪਾਣੀ ਖਾਣਾ। ਮੈਨੂੰ ਅਸੀਂ ਜਾਂਦੇ ਹਾਂ ਪਿੰਡਾਂ 'ਚ, ਸਾਨੂੰ ਪੁੱਛਦੇ ਨੇ।
ਜੋ ਲੁੱਟੀ ਮਿੱਸੀ ਆ ਭਾਈ, ਦੋ ਰੋਟੀਆਂ ਵੀ ਮਿਲ ਜਾਣਗੀਆਂ, ਕੋਈ ਗੱਲ ਨਹੀਂ ਉਹ ਤਾਂ।
ਹਾਂ, ਮੈਂ
ਜਿਹੜੀਆਂ ਆਪਣੇ ਪਰਮਾਤਮਾ ਨੇ ਪ੍ਰਸਾਦੇ ਬਖਸ਼ੇ ਨੇ।
ਹਾਂ, ਰੋਟੀ ਤਾਂ ਰੋਟੀ ਹੈ, ਚਾਹੇ ਉਹਨੂੰ ਸਲਾਦ ਨਾਲ ਖਾ ਲਾ, ਚਾਹੇ ਉਹਨੂੰ ਰੁੱਖੀ ਖਾ ਲਾ, ਰੋਟੀ ਤਾਂ ਰੋਟੀ ਹੈ। ਹੈਂ?
ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ।
ਹਾਂ, ਕੋਈ ਢਿੱਡ ਭਰਨਾ ਚਾਹੀਦਾ ਹੈ।
ਬਸ।
ਹਾਂ। ਇਹ ਤਾਂ ਕੋਈ ਚੀਜ਼ ਮੈਟਰ ਨਹੀਂ ਕਰਦੀ ਨਾ।
ਮੈਟਰ ਚ ਯਾਰ ਖੀਰੇ ਨਾਲ ਖਾ ਲੈ, ਜੇ ਟਮਾਟਰ ਨਾਲ ਖਾ ਲੈ, ਭਰੂਗਾ ਤਾਂ ਢਿੱਡ ਹੀ।
ਢਿੱਡ ਹੀ ਭਰੂਗਾ। ਸਹੀ ਗੱਲ।
ਗਲਤ ਗੱਲ ਹੈ?
ਨਾ, ਪੱਕੀ ਗੱਲ। ਤੇ ਜੀ ਇਹ ਪਿੰਡਾਂ ਦੇ ਮਾਹੌਲ ਨੇ, ਤੁਹਾਨੂੰ ਬਾਕੀ ਪਤਾ ਲੱਗ ਹੀ ਗਿਆ ਨਾ। ਬਾਕੀ ਪੂਰੀਆਂ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਕੀਤੀਆਂ ਨੇ ਤੇ ਬਹੁਤ ਵਧੀਆ ਲੱਗਿਆ ਗਾ ਸੱਚੀ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ। ਤੇ ਬਸ ਵਾਰੇ ਨਿਆਰੇ ਹੋ ਗਏ ਅੱਜ, ਸਾਡਾ ਵੀ ਦਿਲ ਖੁਸ਼ ਹੋ ਗਿਆ ਤੇ ਇਹਨਾਂ ਦਾ ਵੀ ਦਿਲ ਖੁਸ਼ ਹੋ ਗਿਆ। ਦਿਲ ਖੁਸ਼?
ਦਿਲ ਖੁਸ਼ ਹੀ ਆਪਣਾ, ਆਪਣਾ ਰੱਬ ਦੇ ਕਰਨੇ ਖੁਸ਼ ਹੀ ਰਹਿੰਦਾ ਹੈ।
ਚੱਲ ਖੁਸ਼ ਹੀ ਰੱਖੇ ਪਰਮਾਤਮਾ, ਮੈਂ ਕਹਿਣਾ।
ਖੁਸ਼ ਹੀ ਰੱਖਦਾ ਉਹ।
ਏਦਾਂ ਹੀ ਹੱਸਦੇ ਵੱਸਦੇ ਰੱਖੇ ਸਾਰੇ।
ਖੁਸ਼ ਹੋ ਰਹਿੰਦਾ ਬੰਦਾ। ਆਪ 'ਚ ਦੁੱਖ ਆ ਜੇ ਨਾ, ਉਹ ਦੁੱਖ ਨੂੰ ਮਹਿਸੂਸ ਨਾ ਕਰੇ।
ਉਸ ਨੂੰ ਕਹੇ, ਆਣ ਦੇ ਤੇਰੇ ਰੱਬਾ, ਸਲਾਹ ਹੈ ਤੇਰੀ, ਜਿਵੇਂ ਤੂੰ ਦੇਂਗਾ ਉਹ ਭੁਗਤ ਲਾਂਗੇ, ਕੋਈ ਗੱਲ ਨਹੀਂ।
ਤੇਰੀ ਰਜ਼ਾ ਚ ਆ।
ਹਾਂ, ਤੇਰੀ ਰਜ਼ਾ ਚ ਹੈ ਜੀ। ਬਸ ਇਹੀ ਗੱਲ ਹੁੰਦੀ ਹੈ। ਦੁੱਖ ਹੁੰਦਾ ਹੈ, ਐ ਜ਼ਿਆਦਾ ਉਹ ਕਰਨਾ ਵੀ ਯਾਰ ਐ ਹੋ ਗਿਆ।
ਉਹ ਰੋਈ ਗਏ ਸਾਰਾ ਦਿਨ, ਹਨਾ?
ਉਹ ਤਾਂ
ਫਿਰ ਵੀ ਕੋਈ ਹੀਲਾ ਨਹੀਂ, ਹਨਾ, ਜੇ ਰੋਈ ਗਏ ਸਾਰਾ ਦਿਨ।
ਫਿਰ ਤਾਂ ਦੁੱਖ ਹੀ ਦੁੱਖ ਹੈਗੇ।
ਦੁੱਖ ਹੀ ਦੁੱਖ ਨੇ, ਹਨਾ? ਦੁੱਖ ਤਾਂ ਹਰੇਕ ਦੀ ਜ਼ਿੰਦਗੀ 'ਚ ਹੀ ਹੁੰਦਾ।
ਸਭ ਦੁੱਖ ਸੁੱਖ ਨਾਲ ਚੱਲਦੇ ਨੇ, ਸਾਥੀ ਨੇ ਤਾਂ, ਦੁੱਖ ਨੇ ਸੁੱਖ ਦੋਨੇ ਸਾਥੀ ਨੇ।
ਸੁੱਖ ਦੁੱਖ, ਹਨਾ?
ਹਾਂ।
ਨਾਨਕ ਦੁਖੀਆ ਸਭ ਸੰਸਾਰ।
ਇਹ ਤਾਂ ਨਾਲ ਹੀ ਚੱਲਣਗੇ।
ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਮੇਰਾ ਦੁੱਖ ਵੱਡਾ ਯਾਰ।
ਹਾਂ, ਸਹੀ ਗੱਲ ਹੈ।
ਲੱਗਦਾ ਹੈ।
ਲੱਗਦਾ ਨਾ?
ਕੀ ਪਤਾ ਆਪਣੇ ਵੀ ਵੱਡੇ ਵੱਡੇ ਪਏ ਹੋਣ।
ਵਾਧੂ ਬੈਠੇ ਨੇ।
ਵਾਧੂ।
ਹੈਂ?
ਇਹ ਤਾਂ ਐ ਹੈ, ਉਹ ਕਹਿੰਦੇ ਵੀ ਚੱਲ ਤੈਂ ਦੇ ਤੇ ਜਿਹੇ ਦਿਨੋਂ ਠੀਕ ਵਧੀਆ ਹੈ, ਬਸ।
ਬਹੁਤ ਵੱਡੇ ਵੱਡੇ।
ਅੱਛਾ। ਇਹ ਤਾਂ ਗੱਲ ਹੈ, ਕਹਿੰਦੇ ਜੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੀ ਰਹਿਣਾ ਚਾਹੀਦਾ ਬੰਦੇ ਨੂੰ, ਹਨਾ?
ਉਹ ਦੁੱਖ ਸੁੱਖ ਭੋਗਣ ਸਿੱਖ ਜਾਂਦਾ ਨਾ ਬੰਦਾ, ਉਹ ਦੁਖੀ ਨਹੀਂ ਹੁੰਦਾ।
ਉਹ ਫਿਰ ਕਿਰਪਾ ਕਰਨ ਲੱਗ ਜਾਂਦਾ ਨਾ ਪਰਮਾਤਮਾ।
ਉਹ ਦੁਖੀ ਰਹਿੰਦਾ ਹੀ ਨਹੀਂਗਾ।
ਰਹਿੰਦਾ ਨਹੀਂ ਫਿਰ, ਰਹਿੰਦਾ ਨਹੀਂ। ਠੀਕ ਹੈ ਜੀ।
ਇਹ ਦੇਖੋ ਜੀ ਸਾਡਾ ਚੌਕੀਦਾਰ ਹੈ। ਆਓ ਭਾਈ, ਉਰੇ ਆਓ, ਆ ਬੰਦੇ ਆਏ ਨੇ।
ਇੱਧਰ ਆ ਮੁਕੇਸ਼ ਕੁਮਾਰ।
ਮੁਕੇਸ਼ ਕੁਮਾਰ ਜੀ ਵੀਡੀਓ ਬਣਾਉਂਦੇ ਦੇਖੀ ਜਾਂਦੇ ਆ। ਆ ਜਾਓ ਇੱਥੇ ਮੂਹਰੇ ਤਾਂ ਆ ਜਾਓ, ਮੂਹਰੇ ਤਾਂ ਆ ਜਾਓ। ਹੋਰ।
ਇੱਧਰ ਆ ਬਾਈ। ਸਪਸ਼ਟੀਕਰਨ ਕਰੇ।
ਸਪਸ਼ਟੀਕਰਨ ਕਰਦੇ ਭਾਈ, ਐ ਨਾ, ਐ ਝੂਠ ਮਾਠ ਨਾ ਕਰੀਂ।
ਉਰੇ ਆ ਤੂੰ।
ਨਾ ਬੋਲੇ।
ਕੋਈ ਨਹੀਂ ਬੋਲਦਾ।
ਠੀਕ ਹੈ ਭਾਈ ਜੀ।
ਤੇਥੋਂ ਉੱਤੇ ਕੌਣ ਬੋਲੂ?
ਠੀਕ ਹੈ ਭਾਈ ਜੀ।
ਨਾਮ ਕੀ ਹੈ? ਨਾਮ ਤਾਂ ਦੱਸ ਦੇ ਪਹਿਲਾਂ।
ਮੁਕੇਸ਼ ਕੁਮਾਰ।
ਮੁਕੇਸ਼।
ਮੋਹਨ ਲਾਲ।
ਮੋਹਨ ਲਾਲ।
गांव को टॉपिक है वो।
हाँ।
मेरे गांव को।
हाँ।
मेरे गांव की वो खुंबर पिंड है मेरो।
हाँ।
ए अंगड्डो है, हैं? एमे के होयो, परने दिखा एक बारी। पहले वीडियो दिखा पहले।
ਉਹ ਤਾਂ ਦਿਖਾਤੀ।
दिखा पहले वीडियो।
ਉਹ ਤਾਂ ਦਿਖਾਤੀ।
अच्छा, रही बात है भी सिस्टम की, भी मैं दो बारी वीडियो लगा दी।
हाँ। हाँ। हाँ।
और दो बारी मैं आ बात कर दी भी ये बंदर है ना, ये बंदर देख।
ਹੱਸਣਾ ਨਹੀਂ ਹੈਗਾ ਨਾਲੇ, ਹੱਸਣਾ ਨਹੀਂ।
ਕਦੋਂ ਛੱਡੋਗੇ?
Serious topic.
Time तो बताओ कोई सीरियस नहीं, मैं हांसी के अंदर, हांसी मजाक के अंदर
ਟੌਪਿਕ ਟੌਪਿਕ ਸੀਰੀਅਸ ਹੈ, ਬਹੁਤ ਵੱਡਾ ਮੁੱਦਾ ਪਿੰਡ ਦਾ।
बहुत बड़ा मुद्दा है।
ਹੋਰ ਹੁਣ। ਤੇ ਫਿਰ ਤੂੰ ਹੱਸੀ ਜਾਂਦਾ ਗਾ, ਹੱਸਣਾ ਨਹੀਂ ਹੈਗਾ।
ਹੱਸਣ ਕੀ ਬਾਤ ਨਹੀਂ ਹੈ।
ਦੰਦ ਕੱਢੀ ਜਾਂਦੇ ਨੇ। ਹੁਣ ਆਪਾਂ ਜੀ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆਂਗੇ ਤੇ ਗੁਰਦੁਆਰਾ ਸਾਹਿਬ ਦਾ ਨਾਮ ਆ ਜੀ ਸ੍ਰੀ ਅਕਾਲ ਪੁਰਖ ਸਾਹਿਬ। ਤੇ ਗੁਰੂ ਘਰ ਦੀ ਇਮਾਰਤ ਕਿੱਦਾਂ ਦੀ ਹੈ ਤੇ ਕਿੰਨੀ ਕੁ ਤਰੱਕੀ ਦੇ ਵਿੱਚ ਪਿੰਡ ਆ, ਕਿੱਦਾਂ ਦੀ ਗੁਰੂ ਘਰ ਦੀ ਇਮਾਰਤ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਥੇ ਜਦੋਂ ਆਪਾਂ ਪਹਿਲਾਂ ਐਂਟਰੀ ਕਰਦੇ ਆਂਗੇ ਤਾਂ ਇੱਥੇ ਕੁਛ ਜ਼ਰੂਰੀ ਹਦਾਇਤਾਂ ਲਿਖੀਆਂ ਹੋਈਆਂ ਨੇ ਵੀ ਨੰਗੇ ਸਿਰ ਅੰਦਰ ਜਾਣਾ ਮਨ੍ਹਾ ਹੈ, ਕੈਪਰੀ, ਟੋਪੀ, ਸਕਰਟ ਪਾ ਕੇ ਅੰਦਰ ਆਉਣਾ ਮਨ੍ਹਾ ਹੈ, ਜੋੜੇ ਜੁੱਤੀ ਬਾਹਰ ਲਾਹ ਕੇ ਜਾਓ ਜੀ, ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਜਾਂ ਅੰਦਰ ਲੈ ਕੇ ਨਹੀਂ ਜਾਣਾ, ਗੁਰੂ ਘਰ ਦੇ ਭਾਂਡੇ ਬਾਹਰ ਲੈ ਕੇ ਜਾਣਾ ਮਨ੍ਹਾ ਹੈ ਤੇ ਦਰਬਾਰ ਸਾਹਿਬ ਅੰਦਰ ਫੋਨ ਦੀ ਵਰਤੋਂ ਨਹੀਂ ਕਰਨੀ। ਠੀਕ ਹੈ ਜੀ। ਤੇ ਅੱਜ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਕਿੱਦਾਂ ਦੀ ਹੈ। ਤੇ ਆਹ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਤੇ ਬਹੁਤ ਸਾਫ਼ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਹੋਇਆ ਇਸ ਪਿੰਡ ਨੇ। ਤੇ ਪੂਰਾ ਨਗਰ, ਪੂਰੇ ਨਗਰ ਦੇ ਸਹਿਯੋਗ ਨਾਲ ਬਣਿਆ ਹੋਇਆ ਹੈਗਾ, ਇਮਾਰਤ ਬਣੀ ਹੋਈ ਹੈਗੀ। ਤੇ ਤੁਸੀਂ ਪਹਿਲਾਂ ਦੇਖੋ ਤੁਸੀਂ, ਵਧੀਆ ਬਹੁਤ ਜ਼ਿਆਦਾ ਸੋਹਣੀ ਇਮਾਰਤ ਬਣੀ। ਤੇ ਇੱਧਰ ਬੈਠਣ ਨੂੰ ਕੁਰਸੀਆਂ, ਜਿਵੇਂ ਬਜ਼ੁਰਗਾਂ ਵਾਸਤੇ, ਜਿਨ੍ਹਾਂ ਤੋਂ ਨਹੀਂ, ਉਹਨਾਂ ਵਾਸਤੇ ਕੁਰਸੀਆਂ ਲੱਗੀਆਂ ਹੋਈਆਂ ਨੇ। ਤੇ ਆਜੋ ਆਪਾਂ ਤੁਹਾਨੂੰ ਆਲਾ ਦੁਆਲਾ ਹੋਰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਤੇ ਵਧੀਆ ਖੁੱਲ੍ਹਾ ਡੁੱਲਾ, ਵਧੀਆ ਜਗ੍ਹਾਵਾਂ ਤੇ ਲੰਗਰ ਹਾਲ ਵਧੀਆ ਬਣਿਆ ਹੋਇਆ ਹੈਗਾ। ਤੇ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈਗੀ, ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੈਗੀ। ਬਹੁਤ ਜ਼ਿਆਦਾ ਸੋਹਣੀ ਇਮਾਰਤ ਹੈ। ਇੱਧਰ ਬੈਠਣ ਨੂੰ, ਆਲੇ ਦੁਆਲੇ ਬੈਠਣ ਨੂੰ ਵਧੀਆ ਹੈਗਾ, ਚੰਗੇ ਪੱਖੇ ਲੱਗੇ ਹੋਏ। ਤੇ ਇੱਧਰ ਲੰਗਰ ਹਾਲ ਆ ਗਿਆ, ਜੋ ਕਿ ਬਹੁਤ ਵੱਡਾ ਹੈਗਾ ਲੰਗਰ ਹਾਲ, ਤੇ ਵਧੀਆ ਐਂ ਜਾਲੀਆਂ ਜੂਲੀਆਂ ਲਾ ਕੇ ਵਧੀਆ ਚੀਜ਼ ਬਣਾਈ ਹੋਈ ਆ। ਪੂਰਾ ਵਧੀਆ ਖੁੱਲ੍ਹਾ ਡੁੱਲਾ ਗੁਰੂ ਘਰ ਆ। ਤੇ ਜੀ ਇਹ ਗੁਰੂ ਘਰ ਦੀ ਇਮਾਰਤ ਹੈ, ਇਹ ਤੁਹਾਨੂੰ ਆਪਾਂ ਦਿਖਾਤਾ। ਅੰਦਰੋਂ ਵੀ ਦਰਬਾਰ ਸਾਹਿਬ ਬਹੁਤ ਸੋਹਣਾ ਗਾ। ਤੇ ਅੱਗੇ ਹੋਰ ਕੀ ਕੀ ਚੀਜ਼ਾਂ ਨੇ, ਉਹ ਤੋਂ ਜਾਣੂ ਕਰਵਾਵਾਂਗੇ। ਅੱਗੇ ਹੋਰ ਪਿੰਡ ਤੁਹਾਨੂੰ ਦਿਖਾਉਣੇ ਆ। ਲਓ ਬਾਈ, ਜੋ ਸਾਨੂੰ ਹੋਰ ਪਿੰਡਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ, ਸਾਨੂੰ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ। ਪਤਾ ਕੀ, ਇੱਥੇ ਬਾਂਦਰ ਫਿਰਦੇ ਨੇ, ਉਹ ਦੇਖੋ ਖੇਡਦੇ, ਇਹ ਛਾਲਾਂ ਮਾਰਦੇ ਨੇ ਇੱਕ ਦੂਜੇ ਦੇ ਉੱਤੇ। ਉਹ ਦੇਖੋ, ਉਹ ਫਿਰਦੇ, ਦਿਸ ਗਏ, ਦਿਖਦੇ ਆ ਕਿ ਵੀਡੀਓ 'ਚ? ਉਹ ਦੇਖੋ ਬੈਠਾ, ਪਰ ਭਰਾਵਾ ਛਾਲ ਮਾਰਦਾ, ਡਰ ਲੱਗਦਾ ਐ ਨਹੀਂ ਉੱਤੇ ਛਾਲ ਮਾਰੇ। ਇਹ ਸਾਨੂੰ ਇਹ ਵੱਖਰੀ ਚੀਜ਼ ਐ ਇਸ ਪਿੰਡ ਦੀ, ਜੋ ਅਸੀਂ ਇੰਨੇ ਪਿੰਡਾਂ 'ਚ ਜਾਏ, ਸਾਨੂੰ ਕਿਸੇ ਪਿੰਡ 'ਚ ਨਹੀਂ ਦੇਖਣ ਨੂੰ ਮਿਲੀ। ਇੱਥੇ ਉਹ ਦੇਖੋ ਫਿਰਦੇ ਆ, ਫਿਰਦੇ ਖੇਡਦੇ। ਉੱਧਰ ਦਿਖਾ ਦੇ, ਉਹ ਦੇਖੋ, ਉਹ ਫਿਰਦਾ ਇੱਕ, ਉਹਦਾ ਬਾਹਲੀ ਉੱਚੀ ਚੜ੍ਹ ਗਿਆ ਉਹ। ਉਹ ਇਹ ਕਿਵੇਂ ਝਾਕੀ ਜਾਂਦਾ ਓਏ। ਦਿਖਦੇ ਆ? ਖੜ ਜਾ, ਖੜ ਜਾ, ਖੜ ਜਾ, ਖੜ ਜਾ। ਉਹ ਫਿਰਦਾ, ਉਹ ਫਿਰਦਾ। ਇਹ ਕਿੱਧਰ ਗਿਆ? ਇਹ ਹੈ ਜੀ ਬੱਸ ਸਟੈਂਡ ਪਿੰਡ ਦਾ, ਜੋ ਕਿ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇੱਥੋਂ ਇੱਧਰਲੇ ਪਾਸੋਂ ਪਿੰਡ ਦੀ ਹੁੰਦੀ ਆ ਸ਼ੁਰੂਆਤ। ਤੇ ਠੀਕ ਹੈ ਜੀ, ਇੱਥੇ ਤੁਸੀਂ ਪਹਿਲਾਂ ਦੇਖ ਲਓ, ਵਿੱਚ ਪੱਥਰ ਲੱਗਿਆ ਹੋਇਆ ਹੈਗਾ। ਤੇ ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾ ਦਾਂ ਜਿੱਥੋਂ ਪਿੰਡ ਦੀ ਸ਼ੁਰੂਆਤ ਹੁੰਦੀ ਆ। ਇੱਧਰ ਖਾਣ ਪੀਣ ਵਾਲੀਆਂ ਚੀਜ਼ਾਂ, ਮਤਲਬ ਇੱਕ ਦੁਕਾਨ ਹੀ ਕਹਿ ਸਕਦੇ ਹਾਂ ਆਪਾਂ, ਉਹ ਹੈਗੀ। ਤੇ ਇੱਧਰ ਵੀ ਵਧੀਆ ਐ ਪੱਥਰ ਪੁੱਥਰ ਲਾ ਕੇ ਬਣਾਇਆ ਹੋਇਆ ਹੈਗਾ ਬੈਠਣ ਵਾਸਤੇ। ਤੇ ਜਦੋਂ ਵੀ ਕੋਈ ਮੁਸਾਫਰ ਕੋਈ ਆਉਂਦੇ ਨੇ, ਇੱਥੇ ਬਹਿੰਦੇ ਨੇ, ਤਾਂ ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਵੀ ਹੈ, ਟੈਂਕੀ ਵੀ ਬਣੀ ਹੋਈ ਹੈ। ਤੇ ਬੈਠਣ ਨੂੰ ਛਾਂ, ਇੱਥੇ ਬੋਰਡ ਵੀ ਲੱਗਿਆ ਹੋਇਆ, ਪਰ ਇਹ ਤੇ ਹੁਣ ਬੰਦ ਰਹਿੰਦੇ, ਤਾਂ ਕਰਕੇ ਇੱਥੇ ਬਾਹਲਾ ਖੌਰੂ ਪੈ ਗਿਆ। ਤੇ ਉੱਧਰ ਅੱਡਾ ਗਾ। ਤੇ ਬਾਕੀ ਪਿੰਡ ਬਹੁਤ ਜ਼ਿਆਦਾ ਸੋਹਣਾ ਗਾ। ਅੱਗੇ ਹੋਰ ਪਿੰਡ ਦੇ ਵਿੱਚ ਜੋ ਵੀ ਹੈਗਾ ਗਾ ਤੁਹਾਨੂੰ ਦਿਖਾਵਾਂਗੇ, ਬਣੇ ਰਹੋ।
ਬਣ ਗਈ। ਜਿੱਥੇ ਆਪਾਂ ਤੁਹਾਨੂੰ ਹੁਣ ਲੈ ਕੇ ਆ ਗਏ, ਇਹ ਇਸ ਪਿੰਡ ਦਾ ਜੀ ਮੰਦਿਰ ਹੈ, ਈਸ਼ਵਰ ਹਰੀ ਮੰਦਿਰ ਤੇ ਹਨੂਮਾਨ ਜੀ ਦਾ ਮੰਦਿਰ ਹੈ। ਤੇ ਪਹਿਲਾਂ ਤਾਂ ਇਮਾਰਤ ਚੈੱਕ ਕਰ ਲਓ, ਬਹੁਤ ਸੋਹਣੀ, ਸਾਰੀ ਟੁਕੜੀ ਲੱਗੀ ਹੋਈ ਹੈ ਸਾਰੀ, ਬਹੁਤ ਸੋਹਣਾ ਮੰਦਿਰ ਤਿਆਰ ਕੀਤਾ ਹੋਇਆ ਹੈ। ਤੇ ਉੱਤੇ ਵੀ ਤਸਵੀਰਾਂ ਬਣਾਈਆਂ ਹੋਈਆਂ ਨੇ ਸ਼ਿਵ ਜੀ ਮਹਾਰਾਜ ਦੀਆਂ, ਇੱਧਰ ਗਣੇਸ਼ ਜੀ ਦੀਆਂ ਤੇ ਇੱਧਰ ਰਵਿਦਾਸ ਬਾਬੇ ਦੀਆਂ, ਸਾਰੀਆਂ ਵੀ ਸਾਰੇ ਗੁਰੂਆਂ ਪੀਰਾਂ ਦੀਆਂ ਸਭ ਦੀਆਂ ਤਸਵੀਰਾਂ ਨੇ, ਠੀਕ ਹੈ ਜੀ। ਤੇ ਮੰਦਿਰ ਦਾ ਆਲਾ ਦੁਆਲਾ ਦੇਖ ਲਓ ਤੁਸੀਂ, ਪਹਿਲਾਂ ਸਾਰਾ ਚੈੱਕ ਕਰ ਲਓ। ਤੇ ਮੰਦਿਰ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਤੇ ਇੱਧਰ ਬਾਬਾ ਨਾਨਕ ਦੀ ਫੋਟੋ ਵੀ ਲੱਗੀ ਹੋਈ ਹੈਗੀ, ਕਿਉਂਕਿ ਫਰਕ ਕੋਈ ਨਹੀਂ ਹੁੰਦਾ, ਸਾਰੇ ਆਪਣੇ ਭਾਈ ਨੇ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਠੀਕ ਹੈ ਜੀ। ਤੇ ਇਹ ਉਹ ਹੈ ਤੇ ਇੱਥੇ ਬਹੁਤ ਲੋਕਾਂ ਦੀ ਸ਼ਰਧਾ ਇੱਥੇ, ਤੇ ਸ਼ਨੀਵਾਰ ਮੰਗਲਵਾਰ ਇੱਥੇ ਜ਼ਿਆਦਾ ਸੰਗਤ ਆਉਂਦੀ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈਗੀ। ਤੇ ਉਹ ਤੋਂ ਬਾਅਦ ਇੱਕ ਇੱਥੇ ਮਸੀਤ ਵੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਵਾਸਤੇ ਤੁਸੀਂ ਇਹ ਦੁਬਾਰੇ ਚੈੱਕ ਕਰ ਲਓ, ਠੀਕ ਹੈ ਜੀ। ਇਹ ਮੰਦਿਰ ਹੈ ਜੀ ਇੱਥੋਂ ਦਾ, ਤੇ ਬਾਕੀ ਤੁਹਾਨੂੰ ਆਪਾਂ ਅੱਗੇ ਹੋਰ ਦਿਖਾਉਣੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ, ਇੱਥੇ ਇੱਕ ਪੁਰਾਣੀ ਮਸੀਤ ਬਣੀ ਹੋਈ ਹੈ, ਜਿਹਨੂੰ ਆਪਾਂ ਮਸਜਿਦ ਵੀ ਕਹਿ ਦਿੰਦੇ ਹਾਂ। ਬਹੁਤ ਪੁਰਾਣੀ ਇਮਾਰਤ ਹੈ ਇਹ। ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ, ਕਹਿੰਦੇ ਜਦੋਂ ਰੌਲਾ ਹੋਇਆ ਸੀ ਵੀ 1947 ਵੇਲੇ, ਉਦੋਂ ਕਹਿੰਦੇ ਇਹ ਤਿਆਰ ਹੋਈ ਜਾਂਦੀ ਸੀ ਤੇ ਪੈੜਾਂ ਪੂੜਾਂ ਲੱਗੀਆਂ ਹੋਈਆਂ ਸੀ। ਕਹਿੰਦੇ ਸਾਨੂੰ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਹੋਇਆ, ਮੈਂ ਪਿੰਡ ਚੋਂ ਪਤਾ ਕਰਕੇ ਆਇਆ। ਇਹ ਪੁਰਾਣੀ ਮਸਜਿਦ ਹੈ ਜੀ, ਠੀਕ ਹੈ। ਪਹਿਲਾਂ ਤਾਂ ਤੁਸੀਂ ਇਮਾਰਤ ਚੈੱਕ ਕਰੋ ਤੇ ਦੇਖੋ ਕਿੰਨੀ ਪੁਰਾਣੀ ਇਮਾਰਤ ਹੈ। ਇਹਦਾ ਹਜੇ ਤੱਕ ਜਿਵੇਂ ਇਹ ਹੈਗੀ ਸੀ ਉਵੇਂ ਹੀ ਖੜ੍ਹੀ ਹੈਗੀ, ਇਹਦਾ ਕੋਈ ਬਦਲਾਵ ਨਹੀਂ ਹੋਇਆ। ਬਸ ਇਹਦੇ ਜਿਹੜਾ ਹੈ ਬਾਹਰ ਬਾਹਰ ਦਾ ਇਹ ਇੱਥੇ ਆਹ ਬਦਲਾਵ ਹੋਇਆ। ਤੇ ਇੱਥੇ ਪਿੰਡ ਦੇ ਬਜ਼ੁਰਗ ਤੇ ਮੁੰਡੇ, ਜ਼ਿਆਦਾਤਰ ਬਜ਼ੁਰਗ ਹੀ ਆਉਂਦੇ ਨੇ ਇੱਥੇ, ਉਹਨਾਂ ਦੇ ਬੈਠਣ ਵਾਸਤੇ ਬਣਾਇਆ ਹੋਇਆ ਹੈਗਾ। ਤੇ ਇੱਥੇ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਵੀ ਤਾਸ਼ ਵੀ ਖੇਡਦੇ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਹਾਂ। ਇੱਥੇ ਹੁਣ ਇਹ ਅੰਦਰੋਂ ਜਮਾਂ ਖਾਲੀ ਹੈ। ਤੇ ਇੱਕ ਗੱਲ ਸੱਚ ਹੋਰ ਵੀ, ਹੁਣ ਇਹ ਪੰਚਾਇਤ ਦੇ ਅੰਡਰ ਹੈ, ਹੁਣ ਇਹ ਪੰਚਾਇਤ ਦੇ ਨਾਮ ਹੋ ਗਈ। ਇੱਥੇ ਧਾਰਮਿਕ ਕੋਈ ਚੀਜ਼ ਵੀ ਨਹੀਂ ਹੈਗੀ, ਵੀ ਬਸ ਇਹ ਪੁਰਾਣੀ ਇਮਾਰਤ ਹੀ ਖੜ੍ਹੀ ਹੈ। ਤੇ ਤੁਸੀਂ ਆਹ ਅੰਦਰੋਂ ਵੀ ਦੇਖ ਲਓ, ਅੱਜ ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ। ਤੇ ਆਹ ਦੇਖੋ, ਅੰਦਰ ਵੀ ਹੁਣ ਇਹ ਜਿਵੇਂ ਹੈਗੀ ਸੀ ਬਸ ਉਵੇਂ ਹੀ ਹੈ, ਕੋਈ ਇਹ 'ਚ ਚੇਂਜ ਨਹੀਂ ਹੋਇਆ। ਹੁਣ ਇੱਥੇ ਪਹਿਲਾਂ ਇਹ ਬਸ ਊਂ ਜਿਵੇਂ ਇੱਥੇ ਕੋਈ ਪੰਚਾਇਤ ਜਿਵੇਂ ਰੇਹ ਰੂਹ ਧਰ ਲੈਂਦੇ ਸੀਗੇ, ਤੇ ਹੁਣ ਇਹ ਜਮਾਂ ਖਾਲੀ ਹੈ। ਤੇ ਇੱਥੇ ਕਬੂਤਰ ਬੈਠੇ ਨੇ। ਇੱਧਰ ਆ ਜਾਓ, ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਇਹ ਬਹੁਤ ਪੁਰਾਣੀ ਇਮਾਰਤ ਹੈ, ਬਹੁਤ ਪੁਰਾਣੀ ਮਸਜਿਦ। ਤੇ ਇਹ ਤੇ ਜਿਵੇਂ ਆਪਾਂ ਪਹਿਲਾਂ ਉਹ ਪਿੰਡ ਦੀ ਬਣਾਈ ਸੀਗੀ, ਉਹਦੇ ਉੱਤੇ ਲਿਖਿਆ ਹੋਇਆ ਸੀ ਨਾ ਉਰਦੂ 'ਚ ਕੁਛ, ਇਹਦੇ ਇਹੋ ਜਿਹਾ ਕੁਛ ਵੀ ਨਹੀਂ ਲਿਖਿਆ ਹੋਇਆ। ਠੀਕ ਹੈ ਜੀ, ਇਹ ਤੇ ਬਸ ਕੱਲੀਆਂ ਐਈਂ ਨੇ। ਤੇ ਆਹ ਦੇਖ ਲਓ ਜਿਵੇਂ ਪੁਰਾਣੇ ਆਪਣੇ ਉਹ ਹੁੰਦੇ ਸੀ। ਤੇ ਇੱਧਰ ਆ ਜਾਓ, ਇਹ ਵੀ ਜਮਾਂ ਉਹੀ ਹੈ, ਬਸ ਉੱਧਰ ਪੌੜੀਆਂ ਨੇ ਤੇ ਪੁਰਾਣੀ ਇਮਾਰਤ ਆ ਜੋ ਆਪਾਂ ਬਸ ਅੱਜ ਕੱਲ੍ਹ ਦੇਖ ਹੀ ਸਕਦੇ ਹਾਂ ਵੀ ਪੁਰਾਣੇ ਜਦੋਂ ਉਦੋਂ ਦਾ ਮਾਹੌਲ ਉਦੋਂ ਨਾਲ ਸੀ, ਕਿਉਂਕਿ ਉਦੋਂ ਵਾਲਾ ਮੇਲ ਜੋਲ ਤਾਂ ਹੁਣ ਕਿੱਥੇ ਹੈ, ਹੁਣ ਤਾਂ ਬਹੁਤ ਫਰਕ ਪੈ ਗਿਆ। ਉਦੋਂ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਸੀ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ ਪਸੰਦ ਆਈ ਹੋਊਗੀ। ਇਹ ਪਿੰਡ, ਇਹ ਅੱਜ ਆਪਾਂ ਸਾਰਾ ਪਿੰਡ ਕਵਰ ਕਰਤਾ ਤੇ ਅੱਗੇ ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਜਾਣਾ ਤੇ ਉਹ ਪਿੰਡ ਤੁਹਾਡਾ ਵੀ ਹੋ ਸਕਦਾ ਹੈ। ਤੇ ਇਹ ਦੇਖਣ ਲਈ ਤੁਸੀਂ ਅੱਗੇ ਹੋਰ ਕਿਹੜੇ ਪਿੰਡਾਂ ਦੇ ਵਿੱਚ ਜਾਣਾ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਆਈਏ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਚਾਹੁੰਦੇ ਹੋ ਵੀ ਆਹ ਪਿੰਡ ਦਿਖਾਇਆ ਜਾਵੇ, ਆਪਾਂ ਅੱਗੇ ਬਹੁਤ ਪਿੰਡ ਦਿਖਾਉਣੇ ਆ, ਇਤਿਹਾਸਿਕ ਪਿੰਡ ਵੀ ਦਿਖਾਵਾਂਗੇ, ਕਲਾਕਾਰਾਂ ਦੇ ਪਿੰਡ ਵੀ ਦਿਖਾਵਾਂਗੇ, ਹੋਰ ਵੀ ਜੋ ਆਪਣੇ ਜਿੱਥੇ ਤੱਕ ਆਪਣੇ ਤੋਂ ਜਾਇਆ ਗਿਆ ਆਪਾਂ ਜਾਵਾਂਗੇ। ਠੀਕ ਹੈ ਜੀ, ਹਰਿਆਣੇ ਪੰਜਾਬ ਦੇ ਪਿੰਡ ਵੀ ਹੋ ਸਕਦੇ ਆ, ਰਾਜਸਥਾਨ ਦੇ ਪਿੰਡ ਵੀ ਹੋ ਸਕਦੇ ਆ, ਜ਼ਰੂਰ ਦਿਖਾਵਾਂਗੇ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡ ਵੀ ਆਈਏ ਤਾਂ ਸਾਨੂੰ ਕਮੈਂਟ ਕਰ ਦਿਓ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ।